ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਲੰਗਰ ਦਾ ਤੀਜਾ ਦਿਨ ਹੈ ਤੇ ਅਸੀਂ ਜਾ ਰਹੇ ਹਾਂ ਲੰਗਰ ਵਿੱਚ ਸੇਵਾ ਕਰਨ। ਤੇ ਚਲੋ ਆਜੋ ਚੱਲੀਏ ਸੇਵਾ ਕਰਨ।
ਕਹਿੰਦੀ ਠਹਿਰ ਕੇ ਜਾਣਾ 3 ਕੁ ਵਜੇ। ਮੈਂ ਕਿਹਾ ਚੱਲ ਅਸੀਂ ਤਾਂ ਚੱਲੇ ਆਂ।
ਕਰ ਲਓ ਸੇਵਾ, ਖੱਟ ਲਓ ਲਾਹੇ ਸੇਵਾਦਾਰ ਵੀਰੋ। ਗੁਰੂ ਘਰ ਦੇ ਪ੍ਰੀਤਵਾਨ ਗੁਰੂ ਕੇ ਲੰਗਰਾਂ ਵਿੱਚ 10 ਲੱਖ ਦਮੜੇ ਅਰਦਾਸ ਕਰਾ ਕੇ ਗਏ ਹਨ ਗੁਰੂ ਕਲਗੀਧਰ ਪਾਤਸ਼ਾਹ। ਚੜ੍ਹਦੀ ਕਲਾ ਦਾ ਦਾਨ ਫਤਿਹ ਬਖਸ਼ੇ। ਕਹਿੰਦੇ ਛੋਟਾ ਬੱਚਾ ਆਪਣੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ। ਗੁਰੂ ਕੇ ਲੰਗਰਾਂ ਵਿੱਚ 10 ਲੱਖ ਦਮੜੇ ਅਰਦਾਸ ਕਰਾ ਕੇ ਗਿਆ ਗੁਰੂ ਕਲਗੀਧਰ ਪਾਤਸ਼ਾਹ।
ਆ ਫੋਨ ਫੜ ਲੈ ਮੇਰਾ।
ਇਹ ਸਾਡੇ ਬਾਬਾ ਜੀ ਆਖਦੇ ਹਨ, ਕਹਿੰਦੇ ਸੇਵਾਦਾਰ ਵੀਰਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਜਿਹੜਾ
ਫਿਰ ਅਸੀਂ ਮੱਥਾ ਟੇਕਿਆ, ਮੱਥਾ ਟੇਕ ਕੇ ਫਿਰ ਅਰਦਾਸ ਕਰਵਾਈ ਤੇ ਫਿਰ ਅਸੀਂ ਅੱਗੇ ਸੇਵਾ ਸ਼ੁਰੂ ਕੀਤੀ।
ਸਹਿਜ ਕੌਰ ਤੇ ਗੁਰਆਸ ਕੌਰ, ਬਲਜੀਤ ਸਿੰਘ ਜੀ ਖਾਲਸਾ। ਸਹਿਜ ਕੌਰ ਤੇ ਗੁਰਆਸ ਕੌਰ, ਬਲਜੀਤ ਸਿੰਘ ਜੀ ਖਾਲਸਾ, ਤਿੰਨਾਂ ਦੀਆਂ ਦੋਹਤਰੀਆਂ। ਤਿੰਨਾਂ ਵੱਲੋਂ ਜੋ ਦੋਨਾਂ ਹੀ ਬੱਚੀਆਂ ਦੀ ਚੜ੍ਹਦੀ ਕਲਾ ਦੇ ਵਾਸਤੇ 500 ਰੁਪਈਆ ਗੁਰੂ ਕੇ ਲੰਗਰਾਂ ਵਿੱਚ ਮਾਇਆ ਭੇਟਾ ਕੀਤੀ ਜਾਂਦੀ ਹੈ। ਪਾਤਸ਼ਾਹ ਜੀ ਕਿਰਪਾ ਕਰਨਾ, ਦੋਨਾਂ ਹੀ ਬੱਚੀਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ ਕਰਨ, ਮਾਤਾ ਪਿਤਾ ਦੀਆਂ ਆਗਿਆਕਾਰ ਬਣਾਉਣ, ਵਿੱਦਿਆ ਦਾ ਦਾਨ ਬਖਸ਼ੇ ਕਰਨ, ਆਪਣੇ ਘਰੋਂ ਘਰੋਂ ਨਾਮ ਦਾਨ, ਗੁਰਸਿੱਖੀ ਜੀਵਨ ਬਖਸ਼ੇ ਕਰਨ ਜੀ।
ਹੈਂ?
ਤੇ ਫਿਰ ਅਸੀਂ ਕਿਹਾ ਪਹਿਲਾਂ ਅਸੀਂ ਲੰਗਰ ਛਕ ਲੈਂਦੇ ਹਾਂ, ਫਿਰ ਸੇਵਾ ਕਰਦੇ ਹਾਂ। ਕਿਉਂਕਿ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਆ ਬਣਾਈ ਆ।
ਤੋਂ ਚੱਲ ਰਹੇ ਹਨ। ਸਾਡੇ ਸੇਵਾਦਾਰਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। 200 ਦਮੜਾ ਸਾਡੇ ਨਗਰ ਤੋਂ ਸਾਡੇ ਭੈਣ ਜੀ ਜੇਠੂ ਮਜਾਰੇ ਤੋਂ ਗੁਰੂ ਕੇ ਲੰਗਰਾਂ ਵਿੱਚ ਮਾਇਆ ਭੇਟਾ ਕਰਦੇ ਹਨ। ਪਾਤਸ਼ਾਹ ਜੀ ਕਿਰਪਾ ਕਰਨਾ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਹੀ ਖਜ਼ਾਨੇ ਕਿਰਤ ਦੀ ਕਮਾਈ ਨਾਲ ਭਰਪੂਰ ਕਰਨ। ਹੋਰ ਸਾਡੇ ਹੀ ਨਗਰ ਤੋਂ ਸਾਡੇ ਭੈਣ ਜੀ ਪੁੰਨੂ ਮਜਾਰੇ ਤੋਂ ਗੁਰੂ ਕੇ ਲੰਗਰਾਂ ਵਿੱਚ ਮਾਇਆ ਭੇਟਾ ਕਰਦੇ ਹਨ। ਔਰ ਸਾਡੇ ਭੈਣ ਜੀ ਗੁਰੂ ਕੇ ਲੰਗਰਾਂ ਵਿੱਚ ਪੁੰਨੂ ਮਜਾਰੇ ਤੋਂ 200 ਰੁਪਈਆ ਅਤੇ ਪੁੰਨੂ ਮਜਾਰੇ ਤੋਂ ਸਾਡੀ ਭੈਣ ਜੀ 500 ਰੁਪਈਆ ਗੁਰੂ ਕੇ ਲੰਗਰਾਂ ਵਿੱਚ ਮਾਇਆ ਭੇਟਾ ਕਰਦੇ ਹਨ। ਪਾਤਸ਼ਾਹ ਜੀ ਕਿਰਪਾ ਕਰਨਾ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਹੀ ਖਜ਼ਾਨੇ ਕਿਰਤ ਦੀ ਕਮਾਈ ਨਾਲ ਭਰਪੂਰ ਕਰਨ ਜੀ। ਸਾਡਾ ਇਲੈਕਟ੍ਰੀਸ਼ੀਅਨ ਵੀਰ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ। ਲੱਖ ਦਮੜੇ ਵਾਸਤੇ ਆ ਕੇ ਗਏ ਗੁਰੂ ਕਲਗੀਧਰ ਪਾਤਸ਼ਾਹ। ਹੋਰ ਸਾਡੇ ਵੀਰ ਜੀ 10 ਲੱਖ ਦਮੜੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਹੀ ਖਜ਼ਾਨੇ ਕਿਰਤ ਦੀ ਕਮਾਈ ਨਾਲ ਭਰਪੂਰ ਕਰਨ। ਸਾਡੇ ਨਗਰ ਤੋਂ ਸਾਡੇ ਵੀਰ ਜੀ ਗੁਰੂ ਕੇ ਲੰਗਰਾਂ ਵਿੱਚ 20 ਲੱਖ ਦਮੜੇ ਮਾਇਆ ਦਾ ਅਰਥ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ ਜੀ। ਠੰਡੇ ਠੰਡੇ ਦਹੀਂ ਭੱਲੇ, ਗਰਮਾ ਗਰਮ ਮਨਚੂਰੀਅਨ ਦੇ ਲੰਗਰ ਚੱਲ ਰਹੇ ਹਨ ਜੀ।
ਫਿਰ ਅਸੀਂ ਥੋੜ੍ਹੀ ਜਿਹੀ ਵੀਡੀਓ ਬਾਹਰ ਬਣਾਈ ਬਾਹਰ ਸੰਗਤ ਬਹੁਤ ਖੜ੍ਹੀ ਸੀ।
ਛਕ ਕੇ ਜਾਓ ਜੀ, ਵਾਹਿਗੁਰੂ ਸਾਡੇ ਤੋਂ ਰੁਮਾਲ ਲੈ ਸਕਦੇ ਜੀ। ਇੱਕ ਸੰਗਤਾਂ ਨੂੰ ਬੇਨਤੀ ਹੈ
ਇਹ ਸੰਗਤ ਮੱਥਾ ਟੇਕ ਕੇ ਆ ਰਹੀ ਹੈ, ਕੋਈ ਜਾ ਰਹੀ ਹੈ।
ਜਾਂ ਸਕੂਟੀਆਂ ਨਹੀਂ ਖੜੀਆਂ ਕਰਨੀਆਂ ਜੀ, ਅੰਦਰ ਹੀ ਲੈ ਜਾਓ ਮੋਟਰਸਾਈਕਲ ਵੀਰ ਜੀ, ਮੋਟਰਸਾਈਕਲ ਅੰਦਰ ਹੀ ਲੈ ਜਾਓ ਜੀ, ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਮੋਟਰਸਾਈਕਲ ਅੰਦਰ ਹੀ ਲੈ ਜਾਓ ਯਾਰ ਜੀ। ਕਾਕਾ ਸਿਮਰਪ੍ਰੀਤ ਸਿੰਘ, ਜਤਿੰਦਰ ਸਿੰਘ ਅਟਵਾਲ ਜੀ ਦਾ ਭਾਣਜਾ, ਆਪਣੇ ਭਾਣਜੇ ਦੀ ਚੜ੍ਹਦੀ ਕਲਾ ਦੇ ਵਾਸਤੇ ਉਹਨਾਂ ਵੱਲੋਂ ਗੁਰੂ ਕੇ ਲੰਗਰਾਂ ਵਿੱਚ 100 ਲੱਖ ਰੁਪਈਆ ਗੁਰੂ ਕੇ ਲੰਗਰਾਂ ਵਾਸਤੇ ਮਾਇਆ ਭੇਜੀ ਗਈ। ਸਤਿਗੁਰੂ ਜੀ ਕਿਰਪਾ ਕਰਨਾ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਹੀ ਖਜ਼ਾਨੇ ਕਿਰਤ ਦੀ ਕਮਾਈ ਨਾਲ ਭਰਪੂਰ ਕਰਨ ਜੀ। ਸੰਦੀਪ ਕੌਰ ਸੁਪੁੱਤਰੀ ਸਵਰਗਵਾਸੀ ਅਜੀਤ ਸਿੰਘ ਜੀ ਅਟਵਾਲ, ਪਿੰਡ ਚੱਕ ਗੁਰੂ ਤੋਂ 1100 ਰੁਪਈਆ ਗੁਰੂ ਕੇ ਲੰਗਰਾਂ ਵਿੱਚ ਮਾਇਆ ਭੇਜੀ ਗਈ। ਸਤਿਗੁਰੂ ਜੀ ਕਿਰਪਾ ਕਰਨਾ।
ਅੱਜ ਸਾਨੂੰ ਸੇਵਾ ਮਿਲੀ ਸੀ ਭਾਂਡੇ ਜਿਹੜੇ ਧੋਤੇ ਹੋਏ ਉਹ ਇਕੱਠੇ ਕਰਕੇ ਰੱਖਣ ਦੀ ਤੇ ਪਾਣੀ ਚਲਾਉਣ ਦੀ ਸੇਵਾ। ਆਹ ਨਿਆਣਿਆਂ ਨੂੰ ਵੀਡੀਓ ਵੀ ਨਹੀਂ ਬਣਾਉਣੀ ਆਉਂਦੀ, ਪਤਾ ਨਹੀਂ ਕੀ ਬਣਾਈ ਜਾਂਦੇ ਆ। ਨਿਆਣਿਆਂ ਨੂੰ ਕਿਹਾ ਸੀ ਮਾੜੀ ਜਿਹੀ ਵੀਡੀਓ ਬਣਾ ਲਓ, ਪਤਾ ਨਹੀਂ ਕਿੱਥੇ ਕਰੀ ਜਾਂਦੇ ਆ।
ਆ ਵੀਡੀਓ ਬਣਾ ਤੇ ਕਰਕੇ।
ਗੁਰੂ ਪਿਆਰੀ ਸਾਧ ਸੰਗਤ ਜੀ, ਅੰਦਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਰੂਪ ਦੇ ਜੋ ਬੈਨਰ ਲੱਗੇ ਹੋਏ ਆ ਨਾ, ਕਿਰਪਾ ਕਰਕੇ ਜੋੜੇ ਉਹਨਾਂ ਦੇ ਅੱਗੇ ਨਹੀਂ ਖੋਲ੍ਹਣੇ।
ਅੱਛਾ।
ਜੋੜੇ ਉੱਥੇ ਖੋਲ੍ਹ ਦੇਣੇ ਜੀ, ਬੇਨਤੀ ਪ੍ਰਵਾਨ ਕਰਨੀ ਜੀ। ਬਹੁਤ ਬਹੁਤ ਧੰਨਵਾਦੀ ਆ ਸੰਗਤਾਂ ਦੇ। ਰੋਕ ਲਓ ਵੀਰ ਜੀ, ਰੋਕ ਲਓ, ਠੰਡੇ ਠੰਡੇ ਦਹੀਂ ਭੱਲੇ, ਗਰਮਾ ਗਰਮ।
ਬੰਦ ਕਰ ਦੇ।
ਹਾਂਜੀ, ਫਿਰ ਸਾਨੂੰ ਕਹਿੰਦੀ ਆ ਜਾਓ, ਮਨਚੂਰੀਅਨ ਖਾ ਲਓ ਹੋਰ। ਮੈਂ ਕਿਹਾ ਜੀ ਇੱਕ ਇੱਕ ਦੋ ਦੋ ਪੀਸ ਖਵਾਏ ਲਏ ਖਾਣਾ। ਤੇ ਫਿਰ ਆਹ ਦੇਖੋ।
ਚਲਾਈ ਆ ਨਾ।
ਅਸੀਂ ਕਿਹਾ ਖਾ ਹੀ ਲੈਂਦੇ ਹਾਂ।
ਹਾਂ, ਚੱਲਦੀ ਆ।
ਤੇ ਫਿਰ ਆਹ ਸਾਡੀ ਸੇਵਾਦਾਰ ਵੀ ਖਾਣ ਲੱਗਿਆ ਹੋਇਆ। ਉਹ ਦੇਖੋ, ਮੈਂ ਕਿਹਾ ਏਦਾਂ ਦਿਖਾ ਦਿਖਾ ਕੇ ਖਾਓ ਮਾੜਾ ਜਿਹਾ। ਤੇ ਆਹ ਲੱਗੇ ਸਾਡੇ ਪਿੰਡ ਦੀਆਂ ਬੀਬੀਆਂ।
ਪੁੱਤ ਨਾ ਕਰ।
ਆ ਸਾਡੇ ਸਟੇਜ ਦੇ ਮੂਹਰੇ ਇੱਕ ਟਰਾਲੀ ਵੀਰ ਖੜੀ ਕਰਕੇ ਸੰਗਤ ਵਾਲੇ ਗਏ ਆ ਨਾ, ਉਹ ਟਰਾਲੀ ਮੇਨ ਰੋਡ ਤੇ ਹੀ ਖੜੀ ਕਰ ਦਿੱਤੀ ਹੈ।
ਸਾਡੇ ਪਿੰਡ 'ਚ ਬੱਚੇ ਬੱਚੇ ਜਿਹੜੇ ਆ ਬੱਚੇ ਬਜ਼ੁਰਗ ਬਹੁਤ ਸੇਵਾ ਕਰਦੇ ਸਾਰੇ ਜਾਣੇ।
ਕਿਰਪਾ ਕਰਕੇ ਟਰਾਲੀ ਨੂੰ ਥੱਲੇ ਸਾਈਡ ਤੇ ਲਗਾਉਣ ਜੀ। ਸੋਨਾਲੀਕਾ ਵਾਲੇ, ਸੋਨਾਲੀਕਾ ਵਾਲੇ ਟਰੈਕਟਰ ਵਾਲੇ ਵੀਰ ਨੂੰ ਬੇਨਤੀ ਹੈ ਜੀ, ਟਰਾਲੀ ਨੂੰ ਇੱਕ ਸਾਈਡ ਤੇ ਥੱਲੇ ਲਗਾਉਣ ਜੀ।
ਤੇ ਜਿਹਨੇ ਵੀ ਬਲੌਗ ਮੇਰਾ ਦੇਖਿਆ ਤੇ ਸਾਡੇ ਪਿੰਡ ਦਾ ਲੰਗਰ ਜ਼ਰੂਰ ਛਕ ਕੇ ਜਾਇਓ ਫਾਸਟ ਫੂਡ ਦਾ।
ਟ੍ਰੈਫਿਕ ਦਾ ਜਾਮ ਹੋ ਰਿਹਾ ਜੀ। ਚਲੋ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਟਿੱਕੀਆਂ ਦੇ ਲੰਗਰ।
ਆਹ ਪਤਾ ਨਹੀਂ ਕਿਹੜਾ ਆ, ਟਰਾਲੀ ਇੱਥੇ ਹੀ ਲਾ ਗਿਆ ਰੋਡ 'ਤੇ। ਉਹ ਸਾਰਾ ਇੰਨਾ ਟ੍ਰੈਫਿਕ ਜਮ੍ਹਾਂ ਹੋ ਗਿਆ ਨਾ ਇੱਥੇ ਬਹੁਤ।
ਟਿੱਕੀਆਂ ਦੇ ਲੰਗਰ। ਟਰੈਕਟਰ ਵਾਲੇ ਵੀਰ ਨੂੰ ਬੇਨਤੀ ਕਰਦੇ ਆ ਕਿ ਵੀਰ ਜੀ, ਸੋਨਾਲੀਕਾ ਦਾ ਟਰੈਕਟਰ ਜੋ ਸੜਕ ਤੇ ਖੜਾ ਕੀਤਾ ਹੈ, ਮੇਨ ਰੋਡ ਦੇ ਉੱਪਰ ਹੀ ਖੜਾ ਕਰਕੇ ਸੰਗਤ ਅੰਦਰ ਲੰਗਰ ਛਕਣ ਵਾਸਤੇ ਗਈ ਹੈ।
ਚਲੋ ਸੰਗਤ ਆਉਂਦੀ ਆ ਹਰੇਕ ਸਾਲ। ਸਾਰੇ ਸੁੱਖ ਸ਼ਾਂਤੀ ਨਾਲ ਮੱਥਾ ਟੇਕ ਕੇ ਆਪਣੇ ਘਰ ਪਹੁੰਚਣ, ਸਾਡੀ ਇਹੀ ਅਰਦਾਸ ਹੈ।
ਡਰਾਈਵਰ ਵੀਰ ਨੂੰ ਬੇਨਤੀ ਕਰਦੇ ਹਾਂ ਕਿ ਟਰਾਲੀ ਨੂੰ ਥੋੜਾ ਟਰੈਕਟਰ ਨੂੰ ਥੱਲੇ ਸਾਈਡ ਤੇ ਲਗਾਉਣ ਦੀ ਕਿਰਪਾਲਤਾ ਕਰਨ ਜੀ, ਤਾਂ ਜੋ ਟ੍ਰੈਫਿਕ ਜਾਮ ਨਾ ਹੋ ਸਕੇ। ਬੱਚੀ ਨੇ ਗੁਰੂ ਕੇ ਲੰਗਰਾਂ ਵਿੱਚ 100 ਲੱਖ ਦਾ ਅਰਦਾਸ ਕਰਾਇਆ। ਗੁਰੂ ਮਹਾਰਾਜ ਚੜ੍ਹਦੀ ਕਲਾ ਅਰਦਾਸ ਫਤਿਹ ਬਖਸ਼ਣ। ਛਕੋ ਜੀ ਗਰਮਾ ਗਰਮ ਚਾਹ। ਹੋਰ ਸਾਡੇ ਵੀਰ ਜੀ ਗੁਰੂ ਕੇ ਲੰਗਰਾਂ ਵਿੱਚ 50 ਲੱਖ ਦਾ ਅਰਦਾਸ ਕਰਾਇਆ। ਗੁਰੂ ਮਹਾਰਾਜ ਚੜ੍ਹਦੀ ਕਲਾ ਅਰਦਾਸ। ਸਾਡੇ ਵੀਰ ਜੀ ਗੁਰੂ ਕੇ ਲੰਗਰਾਂ ਵਿੱਚ 10 ਲੱਖ ਦਾ ਅਰਦਾਸ ਕਰਾਈ।
ਗੱਡੀ ਆ ਜੀ।
ਚੱਲ ਨਿਆਣਿਆਂ ਨੇ ਬਾਥਰੂਮ ਕਰਨਾ, ਚਲੋ।
ਫਿਰ ਉਸ ਤੋਂ ਬਾਅਦ ਅਸੀਂ ਕਿਹਾ ਚੱਲ ਅਸੀਂ ਚਲੋ ਅੱਜ ਟਿਊਬਵੈੱਲ ਵੀ ਦੇਖ ਲਈਏ, ਪੈਰ ਪੂਰ ਧੋ ਲਈਏ।
ਸਹਿਜ ਉਰੇ ਆ, ਸਹਿਜ ਆ ਜਾ।
ਮਿੱਟੀ ਮੁੱਟੀ ਨਾਲ ਹੋ ਗਈ ਸੀਗੀ ਖਰਾਬ। ਤੇ ਇੱਥੇ ਚਲੋ ਪੈਰ ਧੋਤੇ ਅਸੀਂ, ਟਿਊਬਵੈੱਲ ਚੱਲਦਾ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਚੱਲ ਪਏ ਆਪਣੀ ਚਾਚੀ ਵੱਲ। ਅਸੀਂ ਕਿਹਾ ਚੱਲ ਆਪਣੀ ਚਾਚੀ ਨੂੰ ਮਿਲ ਆਈਏ।
ਆਉਂਦੀ ਆ ਗਏ।
ਉਹ ਮੈਂ ਸਹਿਜ ਨੂੰ ਦਰਖਤ ਤੋਂ ਤੋੜ ਕੇ ਦਿੱਤਾ ਆਹ।
ਸਮੈਲ ਵਧੀਆ।
ਬੜੀ ਸੋਹਣੀ ਖੁਸ਼ਬੂ ਆਉਂਦੀ ਸੀ ਇਹਦੀ। ਮੈਂ ਸਹਿਜ ਨੂੰ ਦੱਸਦੀ, ਮੈਂ ਕਿਹਾ ਸਹਿਜ, ਇਹਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਸਹਿਜ ਸਮੈਲ ਲੈ ਲੈ ਕੇ ਦੇਖ ਰਹੀ ਸੀ, ਫਰੈਗਨੈਂਸ ਚੈੱਕ ਕਰ ਰਿਹਾ ਸੀ ਇਹਦੀ।
ਮੈਂ ਤੇ ਸਹਿਜ ਆ, ਸਹਿਜ ਆਹ ਦੇ ਵਾਈਟ ਟੈਂਕੀ ਵਾਲਾ।
ਤੇ ਅਸੀਂ ਹੁਣ ਜਾ ਰਹੇ ਹਾਂ ਆਪਣੀ ਚਾਚੀ ਦੇ ਘਰ।
ਅਸੀਂ ਕਿੱਥੇ
ਤੇ ਬਸ ਅਸੀਂ ਪਹੁੰਚਣੇ ਵਾਲੇ ਹੀ ਹਾਂ ਘਰ।
ਕਿੱਥੇ? ਕੈਮਰੇ 'ਚ।
ਪਹੁੰਚ ਗਏ ਅਸੀਂ ਆਪਣੀ ਚਾਚੀ ਦੇ ਘਰ। ਤੇ ਆਹ ਚਾਚੀ ਕੁਛ ਬੁਣ ਰਹੇ ਆ ਤੇ ਆਹ ਮਾਮਾ ਭਾਣਜੀ ਇਕੱਠੇ, ਮਾਮਾ ਆਪਣੀ ਭਾਣਜੀ ਨੂੰ ਘੁਮਾ ਰਿਹਾ ਸੀ ਤੇ ਇੱਕ ਭਾਣਜੀ ਕੋਲਡ ਡਰਿੰਕ ਪੀ ਜਾਂਦੀ, ਕਾਰਟੂਨ ਦੇਖੀ ਜਾਂਦੀ ਹੈ।
ਤੇ ਉਸ ਤੋਂ ਬਾਅਦ ਅਸੀਂ ਘੰਟਾ ਕੁ ਬੈਠੇ, ਚਾਹ ਚੂਹ ਪੀਤੀ। ਫਿਰ ਅਸੀਂ ਚੱਲ ਪਏ ਆਪਣੇ ਘਰ ਵੱਲ ਨੂੰ। ਤੇ ਆਹ ਸਾਡੇ ਪਿੰਡ ਦਾ ਗੁਰਦੁਆਰਾ ਆ। ਆਹ ਦੁਕਾਨ, ਅਸੀਂ ਕੁਝ ਚੀਜ਼ਾਂ ਲਈਆਂ ਇੱਥੋਂ। ਤੇ ਮੇਰਾ ਆਨੰਦ ਕਾਰਜ ਵੀ ਇੱਥੇ ਹੋਇਆ ਸੀ ਗੁਰਦੁਆਰੇ।
ਆਹੋ, ਲੈਣੀ ਸਹਿਜ। ਉਹ ਕਲਰ ਹੀ ਆ ਹੋਲੀ ਵਾਲੇ।
ਤੇ
ਗੁਰਦੁਆਰੇ ਵੀ ਆਵਾਂਗੇ।
ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। Okay, bye, thank you.